ਵਚਲਸ ਦੇ ਰੇਟ ਤੇ ਵਿਕਰਮ ਅਜੀਛਾ ਦੇ ਵੱਲੋਂ ਬਿਆਨ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਦੋਂ ਨਸ਼ਾ ਦੇ ਝੂਠੇ ਕੇਸ ਦੇ ਵਿੱਚ ਮੇਰੇ ਖਿਲਾਫ ਭਗਵੰਤ ਮਾਨ ਸਰਕਾਰ ਨੂੰ ਕੁਝ ਨਹੀਂ ਲੱਭਾ ਤਾਂ ਹੁਣ ਮੇਰੇ ਖਿਲਾਫ ਇੱਕ ਨਵਾਂ ਝੂਠਾ ਕੇਸ ਦਾਜ ਕਰਾ ਦਿੱਤੀ ਹੈ ਅਜਮਚਲਸ ਦੇ ਐਸਐਸਪੀ ਦੀ ਅਗਵਾਈ ਦੇ ਟੀਮ ਨੇ ਮੇਰੇ ਤੱਕ ਜੜਾ ਹੈ ਮੇਰੇ ਘਰ ਤੇ ਛਾਪੇ ਮਾਰੀ ਤੇ ਭਗਵੰਤ ਮਾਨ ਜੀ ਨਾਲ ਇੱਕ ਗੱਲ ਸਮਝ ਲਓ ਜਿੱਦੇ ਵਾਰ ਜੀ ਪਰਚੇ ਦੇ ਦਿਓ ਨਾ ਤਾਂ ਮੈਂ ਡਰਾਂਗਾ ਤੇ ਨਾ ਹੀ ਤੁਹਾਡੀ ਸਰਕਾਰ ਮੇਰੀ ਆਵਾਜ਼ ਦਬਾ ਸਕਦੀ ਹੈ ਪੰਜਾਬ ਦੇ ਮੁੱਦਿਆਂ ਤੇ ਹਮੇਸ਼ਾ ਹੀ ਗੱਲ ਕੀਤੀ ਹੈ ਅਤੇ ਅੱਗੇ ਵੀ ਕਰਾਂਗਾ ਮੈਨੂੰ ਅਕਾਲ ਪੁਰਖ ਗੁਰਸਹਿਬ ਦੇ ਪੂਰਨ ਪਰੋਸਾ ਹੈ ਅੰਤਜਿਤ ਸੱਚ ਦੀ ਹੋਵੇਗੀ ਇਹ ਵੀ ਕੀ ਜੋ ਜੋ ਗੱਲਾਂ ਮੈਂ ਤੁਹਾਨੂੰ ਕਈਆਂ ਉਹ ਇੱਕ ਇੱਕ ਗੱਲ ਸੱਚ ਨੂੰ ਦੀ ਜਾ ਰਹੀ ਹੈ ਭਗਵੰਤ ਮਾਨ ਕੀ ਕੀ ਜੀਵਾਲ ਦੀ ਉਖਲਾਹਟ ਮੈਨੂੰ ਕਿਹਨਾਂ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਂ ਕਿਉਂਕਿ ਬਹੁਤ ਕੱਟ ਬੋਲਦੇ आज मेरी खूनी हुई आज मेरे दे कल रात ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ ਇੰਤਲ ਪਾਲ ਨੋ ਦੇ ਡੀਐਸਪੀ ਜਿਹੜੇ ਆਪਦੇ ਕੋਈ ਇੰਟਰੋਡਕਸ਼ਨ ਹੀ ਦਿੱਤੀ ਪਰ ਯਾਹ ਤੋਂ ਵਾਦ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਅਸੀਂ ਸੀ ਕੇ ਗ੍ਰਹਿ ਵਖੇ ਉਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲਦੇ ਅਸੀਂ ਸਵੇਰੇ ਧੱਕੇ ਨਾਲ ਮਾਰ-ਮਾਰ ਥੋਡੇ ਅੰਦਰ ਵੜੇ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਬੁਫੜੇ ਇਤਰਾਜ਼ ਕੀਤਾ ਕਿ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਮਦਰ ਕਾਨੂੰਨ ਦੀ ਤਿਆਰੀਆਂ ਆਉਂਦੀਆਂ ਉਹਨਾਂ ਨੂੰ ਫੋਨ ਆ ਰਹੇ ਸੀ ਕਿ ਪੁੱਛੋ ਭਗਵਾਨ ਜੀ ਆ ਕੇ ਤੇਜਰੀਵਾਲ ਦੇ ਪੁੱਛੋ ਜੱਸ ਚੜ ਗਿਆ ਸਰ ਕਰਦੇ ਸੀ ਔਰ ਆ ਕੇ ਇੱਕ ਇੱਕ ਧੱਕੇ ਨਾਲ ਆ ਕੇ ਧੱਕੀ ਸ਼ੰਸ਼ੂ ਸੀ ਸੀਨੀਅਰ ਅਫਸਰ ਆਏ ਦੇ ਇੰਟਰਵਿਊ ਹੋਰ ਉਹਨਾਂ ਨੇ ਕਿ ਆਇਆ ਕੋਈ ਕੁਝ ਉਪਰਚੇਤਾ ਕੀਤਾ ਵੀ ਅਸੀਂ ਸਬਮਿਟ ਕੀਤਾ ਮੈਨੂੰ ਪਹਿਤਾ ਪਹਿਲੇ ਹੀ ਗਿਆ ਸੀ ਮੈਂ ਇਹਨਾਂ ਕਹਾਂ ਸੀਗਾ ਕਿ ADG ਕੀ ਪਰਮਾਨ ਨੂੰ ਜਦ ਬਦਲਿਆ ਇਸ ਵੀ ਬਤਲਿਆ ਕਿ ਕੋਈ ਪਰਚਾ ਬਿਜਨਸ ਦਾ ਨਹੀਂ ਕਰ ਸਕਦਾ ਉਹ ਨਾਇਾਇਜ਼ੇ ਤੋਂ ਹੋਣ ਤੇ ਉਹ ਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਚ ਘਰ ਚ ਕੁਝ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਦਰ ਵੜ ਗਏ ਆ ਔਰ ਪਲਾਨਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਨਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੇ ਹਰ ਤਰੀਕੇ ਦੀ ਤਜੀ

ਤਗੜੀ ਉੱਤੇ ਲੜਾਈ ਲੈਣ ਨੂੰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੇ ਸਟੇਜ ਉੱਤੇ ਸਭ ਝੂਠ ਓਮਕਾਰ ਕੋਈ ਇਹ ਜੀ ਗੱਲ ਏ एवरीथिंग ਇਜ਼ ਇਨ ਕੰਟੈਕਸਟ ਅਪਰੂਵਡ ਐਂਡ ਸੈਸਟਾ ਹਾਂ ਯਾਂ ਚ ਬੀਤੀਆ ਯਾਂ ਐਂਜਲ ਇ ਸੁਪਰੀਮ ਕੋਰਟ ਚ ਗਏ ਫੇਲ ਹੋ ਪਿਆ ਹਾਈ ਕੋਰਟ ਚ ਫੇਲ ਹੋਏ ਇਸ ਸਟੇਜ ਜੀ ਵੀ ਫੇਲ ਹੋਏ ਬਗਤ ਸਚਾਈ ਲੋਕਾਂ ਨੂੰ ਬਚਾਉਣੀ ਚਾਹੀਦੀ ਕਿ ਕਿਹਨੇ ਤੱਜ ਹੋ ਗਿਆ ਯਾਰ ਇਹ ਉਹ ਪਹਿਲੇ ਦਿਨ ਗਿਆ ਸੀ ਕੋਲ ਆਤਮਾਨ ਦਾ ਕਰਉਤਾ ਹੈ ਟੱਕਰਾਂ ਦੇ ਆਈ ਐਮ ਤੁਹਾਨੂੰ ਨੂੰ ਜਿਹੜੇ ਸਬਮਿਟਡ ਲਗਰ ਕਰਕੇ ਚਾਹੀਦੇ ਤੁਹਾਨੂੰ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ